ਸਰਬਜੀਤ ਸਿੰਘ ਖਾਲਸਾ ਜੀ ਸਰਦਾਰ ਬੇਅੰਤ ਸਿੰਘ ਦੇ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰਿਆ ਸੀ, ਉਹਨਾਂ ਦੇ ਬੇਟੇ ਆ। ਹੁਣ ਹਰ ਬੰਦੇ ਨੂੰ ਐਂ ਲੱਗਦਾ ਵੀ ਇਹਦੀ ਬਹੁਤ ਵੱਡੀ ਕੁਰਬਾਨੀ ਸੀ, ਸਿੱਖ ਕੌਮ ਦੀ ਪੱਗ ਬਚਾਈ, ਇਹਨਾਂ ਨੂੰ ਵੋਟਾਂ ਪਾ ਦਿਓ, ਪਰ ਇਹਦੀ ਅਸਲੀਅਤ ਸੁਣ ਲਓ। ਸਭ ਤੋਂ ਪਹਿਲਾਂ ਇਹਨਾਂ ਦੇ ਦਾਦਾ ਜੀ ਨੂੰ ਅਕਾਲੀ ਦਲ ਦੀ ਟਿਕਟ ਤੋਂ ਟਿਕਟ ਦੇ ਕੇ ਐਮਪੀ ਬਣਾ ਕੇ ਪਾਰਲੀਮੈਂਟ ਵਿੱਚ ਭੇਜਿਆ। ਇਹ ਨਹੀਂ ਕੋਈ ਇਹਨਾਂ ਦੀ ਕੁਰਬਾਨੀ ਦਾ ਕਿਸੇ ਨੇ ਮੁੱਲ ਨਹੀਂ ਮੋੜਿਆ, ਤੁਹਾਨੂੰ ਉਹ ਦੱਸਣਾ ਮੈਂ। 5 ਸਾਲ ਪਾਰਲੀਮੈਂਟ ਦੇ ਵਿੱਚ ਰਹੇ, ਇੱਕ ਅਲਫਾਜ਼ ਨਹੀਂ ਮੂੰਹੋਂ ਕੱਢਿਆ 5 ਸਾਲਾਂ 'ਚ ਪੰਜਾਬ ਵਾਸਤੇ ਕੁਛ ਨਹੀਂ ਬੋਲੇ। ਆਪਾਂ ਗੱਲ ਆਈ ਗਈ ਕਰਤੀ। ਫੇਰ ਸਰਬਜੀਤ ਦੇ ਮਾਤਾ ਜੀ ਨੂੰ, ਬੀਬੀ ਜੀ ਬਿਮਲ ਕੌਰ ਖਾਲਸਾ ਜੀ ਨੂੰ ਫੇਰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਤਾ। 5 ਸਾਲ ਉਹ ਵੀ ਕੁਛ ਨਹੀਂ ਬੋਲੇ, ਸੁੱਚੇ ਮੂੰਹ ਹੀ ਮੁੜ ਆਏ। ਆਪਾਂ ਫੇਰ ਵੀ ਗੱਲ ਆਈ ਗਈ ਕਰਤੀ ਵੀ ਇਹਨਾਂ ਦੇ ਭਾਈ ਬੰਦੇ ਦੀ ਬਹੁਤ ਵੱਡੀ ਕੁਰਬਾਨੀ। ਉਦੋਂ ਬਾਅਦ ਸਰਦਾਰ ਸਰਬਜੀਤ ਸਿੰਘ ਜੀ ਜਵਾਨ ਹੋ ਗਏ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਮਾਨ ਜੁਆਇਨ ਕਰ ਲਿਆ। ਐਨੀ ਤੁਹਾਨੂੰ ਇਹਨਾਂ ਦੀ ਹਿਸਟਰੀ ਨਹੀਂ ਪਤਾ ਹੋਣੀ ਜਿੰਨੀ ਤੁਹਾਨੂੰ ਮੈਂ ਦੱਸੀ ਜਾਂਦਾ, ਨਹੀਂ ਨਾ ਪਤਾ? ਸੁਣੋ, ਇਹਨਾਂ ਨੇ ਜਵਾਨ ਹੋ ਕੇ ਸ਼੍ਰੋਮਣੀ ਅਕਾਲੀ ਦਲ ਮਾਨ ਜੁਆਇਨ ਕਰ ਲਿਆ ਤੇ ਇੱਥੋਂ ਬਠਿੰਡੇ ਤੋਂ ਇਲੈਕਸ਼ਨ ਲੜੇ, ਬਹੁਤ ਬੁਰੀ ਤਰ੍ਹਾਂ ਹਾਰੇ। ਇਹਨਾਂ ਨੇ ਮਾਨ ਅਕਾਲੀ ਦਲ ਛੱਡਤਾ ਤੇ ਨਾਲ ਹੀ ਬਠਿੰਡਾ ਛੱਡਤਾ, ਬੀਐਸਪੀ ਜੁਆਇਨ ਕਰ ਲਈ। ਫਤਿਹਗੜ੍ਹ ਸਾਹਿਬ ਤੋਂ ਇਲੈਕਸ਼ਨ ਲੜੇ, ਬੁਰੀ ਤਰ੍ਹਾਂ ਉੱਥੋਂ ਹਾਰੇ, ਬੀਐਸਪੀ ਵੀ ਛੱਡਤੀ। ਉੱਥੋਂ ਛੱਡ ਕੇ ਭਦੌੜ ਆ ਗਏ, ਭਦੌੜ ਤੋਂ ਇਲੈਕਸ਼ਨ ਲੜਿਆ ਐਮਐਲਏ ਦਾ, ਉੱਥੇ ਆ ਕੇ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਫਿਰ ਇਹਨਾਂ ਨੇ ਭਦੌੜ ਵੀ ਛੱਡਤਾ, ਕਹਿੰਦੇ ਹੁਣ ਇੱਥੇ ਵੀ ਨਹੀਂ ਜਾਣਾ। ਚੌਥੀ ਵਾਰੀ ਇੱਥੇ ਕਾਗਜ਼ ਭਰਤੇ। ਅਸਲ 'ਚ ਆਪਣਾ ਜਿਹੜਾ ਇਹ ਫਰੀਦਕੋਟ ਇਲਾਕਾ ਨਾ, ਇਹ ਬੜਾ ਸਿੱਧਾ ਤੇ ਬੜਾ ਭੋਲਾ, ਇਮੋਸ਼ਨਲ, ਜਜ਼ਬਾਤੀ ਜੇ ਆਪਾਂ ਇਨਸਾਨ ਆ। ਜੇ ਕੋਈ ਮਾੜੀ ਜੀ ਪੋਲੀ ਗੱਲ ਕਰਦੇ ਆਪਣੇ ਕੋਲੇ, ਆਪਾਂ ਉਹਦੀ ਡੁੱਲ ਜਾਂਦੇ ਆ ਅਗਲੇ ਦੀ ਵੀ ਹਾਂ ਯਾਰ ਬਈ ਇਹਦੇ ਨਾਲ ਹੋ ਗਈ ਹੋਣੀ ਹੈ ਬਹੁਤ ਮਾੜੀ। ਹੁਣ ਜਿਹੜੀ ਅਖੀਰਲੀ ਗੱਲ ਤੁਹਾਨੂੰ ਦੱਸਣ ਲੱਗਿਆ, ਤੁਹਾਨੂੰ ਇੰਨੇ ਜਣੇ ਤੁਸੀਂ ਇੱਥੇ ਖੜੇ ਹੋ, ਤੁਹਾਨੂੰ ਕਿਸੇ ਨੂੰ ਇਹ ਪਤਾ ਵੀ ਸਰਦਾਰ ਸਰਬਜੀਤ ਸਿੰਘ ਹੋਰਿਆਂ ਦਾ ਪਿੰਡ ਕਿਹੜਾ? ਨਹੀਂ ਪਤਾ ਨਾ? ਲਾਲਾ ਲਾਲਾ ਹੁੰਦੀ ਤੁਰੀ ਫਿਰਦੀ ਆ, ਪਰ ਕਿਸੇ ਨੂੰ ਐ ਨਹੀਂ ਪਤਾ ਵੀ ਕਿੱਥੋਂ ਦਾ। ਨਾ ਨਾ ਨਾ, ਹੈ ਕਿੱਥੋਂ ਦਾ ਇਹ ਦੱਸੋ ਮੈਨੂੰ ਵੀ ਹੈ ਕਿੱਥੋਂ ਦਾ? ਨਹੀਂ ਨਾ ਪਤਾ? ਮੈਂ ਦੱਸ, ਇਹਨਾਂ ਦਾ ਪਿੰਡ ਆ ਜੀ ਮਲੋਆ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ। ਹੁਣ ਪੁੱਛਣ ਵਾਲੀ ਗੱਲ ਇਹ ਆ, ਇਹਨਾਂ ਦੇ ਸਮਰਥਕਾਂ ਨੂੰ ਜਾਂ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ ਨੂੰ ਕਿ ਭਾਈ ਸਾਹਿਬ, ਤੁਹਾਡਾ ਫਤਿਹਗੜ੍ਹ ਸਾਹਿਬ ਤੁਹਾਡਾ ਡਿਸਟ੍ਰਿਕਟ ਆ ਤੇ ਫਤਿਹਗੜ੍ਹ ਸਾਹਿਬ ਹਲਕਾ ਖੁਦ ਰਿਜ਼ਰਵ ਆ, ਤੁਸੀਂ ਉੱਥੋਂ ਕਿਉਂ ਨਹੀਂ ਇਲੈਕਸ਼ਨ ਲੜਦੇ? ਫਰੀਦਕੋਟ ਕੀ ਕਰਨ ਵਾਸਤੇ ਆ? ਇੱਥੋਂ ਕਿਉਂ ਇਲੈਕਸ਼ਨ ਲੜ ਰਹੇ ਹੋ? ਹੁਣ ਤੁਸੀਂ ਮੇਰੀ ਗੱਲ ਸਮਝ ਗਏ ਹੋਵੋਗੇ ਸਾਰੇ। ਆਪਣੇ ਨਾਲੋਂ ਵੱਧ ਪੰਥਕ ਆ ਉਹ ਇਲਾਕਾ, ਆਪਾਂ ਤਾਂ ਪੰਜ ਪੈਸੇ ਵੀ ਨਹੀਂ ਉਹਦੇ ਮੁਕਾਬਲੇ 'ਚ। ਐਡਾ ਧਾਰਮਿਕ ਇਲਾਕਾ, ਐਡੀ ਪਵਿੱਤਰ ਧਰਤੀ ਆ। ਲੇਕਿਨ ਉਹਨਾਂ ਨੇ ਨਹੀਂ ਕਬੂਲਿਆ। ਆਪਣੇ ਵਾਲੇ ਸਿੱਧੇ ਬੰਦੇ ਆ, ਆ ਗਏ ਤੇ ਕੰਮ ਚੱਲ ਪਿਆ। ਇਹ ਤੁਹਾਨੂੰ ਤਾਂ ਦੱਸਿਆ ਕਿਉਂਕਿ ਮੈਨੂੰ ਰਾਤ ਨੂੰ ਟੈਲੀਫੋਨ ਆਉਂਦੇ ਆ ਕਈ ਬੰਦਿਆਂ ਦੇ, ਉਹ ਬਾਈ, ਜਦੋਂ ਦੋ ਤਿੰਨ ਪੈਗ ਲੱਗੇ ਹੁੰਦੇ ਆ, ਮਾਨ ਸਾਹਿਬ ਤਾਂ ਨਹੀਂ ਕਿਤੇ ਗੱਲ ਸੁਣਦੇ ਮੇਰੀ, ਤੂੰ ਚਿੰਤਾ ਨਾ ਕਰੀਂ, ਮੈਨੂੰ ਆਖਣਗੇ ਬੇਫਿਕਰ ਹੋ ਜਾ, ਵੱਟ ਕੱਢ ਦਾਂਗੇ ਵੱਟ ਜਦੋਂ ਤੇਰਾ ਇਲੈਕਸ਼ਨ ਆ ਗਿਆ, ਤੇ ਕੇਰਾਂ ਸਾਨੂੰ ਖਾਲਸੇ ਨੂੰ ਜਿਤਾ ਲੈਣ ਦੇ। ਮੈਂ ਕਿਹਾ ਬਾਈ ਹੁਣ ਹਟਦੇ ਤਾਂ ਤੁਸੀਂ ਹੈ ਨਹੀਂ, ਮੈਨੂੰ ਵੀ ਪਤਾ, ਪਰ ਕੋਈ ਨਹੀਂ, ਚਲੋ ਇਹਨੂੰ ਜਿਤਾ ਲਓ ਜੇ ਇਹ ਉਥੋਂ ਜਿੱਤਦਾ, ਪਰ ਇਹ ਜਿੱਤਦਾ ਨਹੀਂ ਬਾਈ।
ਰੱਬ ਪਰਮਾਤਮਾ ਰਹਿਮਤ ਕਰੇ, ਮੇਰੀ ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ। ਗੁਰੂ ਸਾਹਿਬ, ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਹੈ, ਉਹਨਾਂ ਦਾ ਕੱਖ ਨਾ ਰਹੇ ਤੇ ਜਿਹੜੇ ਉਹਦੇ ਉੱਤੇ ਸਿਆਸਤ ਖੇਡ ਰਹੇ ਨੇ, ਉਹਨਾਂ ਦਾ ਕੱਖ ਨਾ ਰਹੇ, ਉਹਨਾਂ ਦੀ ਨਸਲਾਂ ਖਤਮ ਕਰ ਦਿਓ। ਇਹ ਮੈਂ ਬੇਨਤੀ ਕਰਦੀ ਹਾਂ ਤਾਂ ਕਿ ਇਹ ਗੁਰੂ ਸਾਹਿਬ ਦੇ ਬੇਅਦਬੀ ਦੇ ਉੱਤੇ ਸਿਆਸੀਕਰਨ ਬੰਦ ਹੋਏ, ਦੁਕਾਨਦਾਰੀ ਬੰਦ ਹੋਏ ਤੇ ਕਰਨ ਵਾਲਿਆਂ ਦੇ ਖਿਲਾਫ ਸਜ਼ਾ ਵੱਲ ਅਸੀਂ ਸਾਰੇ ਜ਼ੋਰ ਲਾਈਏ।